ਪਰਮਜੀਤ ਸਿੰਘ ਜੀ।
ਪਰਮਜੀਤ ਸਿੰਘ ਜੀ, ਕਿਵੇਂ ਕਹਾਣੀ ਵਾਪਰੀ ਹੈ ਸਾਰੀ ਇਹ?
ਮੈਂ ਸਰ ਜੀ ਰਾਤੀ ਬੇਟੇ ਦੀ ਦੁਕਾਨ ਤੋਂ ਸਰ 10:15 ਵਜੇ ਆਇਆ। ਆ ਕੇ ਮੈਂ ਆਪਣੇ ਘਰ ਦੇ ਗੇਟ ਮੂਹਰੇ ਮੋਟਰਸਾਈਕਲ ਖੜ੍ਹਾ ਕੀਤਾ, ਮੋਟਰਸਾਈਕਲ ਸਟਾਰਟ ਹੀ ਸੀ ਅਤੇ ਮੇਰੀ ਬੈਕ ਸਾਈਡ ਤੋਂ ਗਊ ਇੱਕ ਜਿਹੜੀ ਉਹ ਭੱਜੀ ਆਈ ਆ। ਆਉਂਦਿਆਂ ਮੇਰੇ ਕੋਲ ਆ ਕੇ ਮੈਨੂੰ ਮੂੰਹ ਜਿਹਾ ਮਾਰਿਆ ਅਤੇ ਮੈਂ ਕਿਹਾ ਚਲੋ ਵੈਸੇ ਹੁੰਦਾ ਵੀ ਆਮ ਪਸ਼ੂ ਜਿਹੜਾ, ਮੈਂ ਚਲੋ ਮੈਂ ਉਹਨੂੰ ਪੁਚਕਾਰ ਕੇ ਅਤੇ ਮੈਂ ਚਲੋ ਚਲੀ ਜਾਏਗੀ।
ਹੂੰ।
ਉਹ ਮੇਰੇ ਪਿੱਛੇ ਹੀ ਪੈ ਗਈ ਆ ਅਤੇ ਉਹ ਆਵਾਜ਼ਾਂ ਵੀ ਹੋਰ ਹੀ ਤਰ੍ਹਾਂ ਦੀਆਂ ਕੱਢ ਰਹੀ ਸੀ, ਜਿਵੇਂ ਵੀ ਹਲਕੀ ਹੋਈ ਆ।
ਹੂੰ। ਹੂੰ।
ਅਤੇ ਉਹ ਮੈਂ ਮੋਟਰਸਾਈਕਲ 'ਤੇ ਚਾਰ ਚੁਫੇਰੇ ਘੁੰਮਦਾ ਰਿਹਾ ਮੈਂ, ਉਹ ਮੇਰੇ ਮਗਰ ਮਗਰ ਘੁੰਮਦੀ ਰਹੀ ਆ।
ਹੂੰ।
ਫਿਰ ਮੋਟਰਸਾਈਕਲ ਮੇਰਾ ਗਿਰ ਗਿਆ ਅਤੇ ਮੈਨੂੰ ਠੁੱਡਾ ਵੱਜਾ ਅਤੇ ਮੈਂ ਵੀ ਗਿਰ ਗਿਆ ਅਤੇ ਉਹ ਮੇਰੇ ਉੱਪਰ ਹੀ ਚੜ੍ਹ ਗਈ ਆ।
ਹੂੰ।
ਉੱਪਰ ਚੜ੍ਹ ਕੇ ਉਹਨੇ ਚਾਰੇ ਲੱਤਾਂ ਨਾਲ ਮੈਨੂੰ ਪੂਰੀ ਤਰ੍ਹਾਂ ਲਤਾੜਿਆ।
ਹੂੰ।
ਮੇਰੀਆਂ ਇੱਥੇ ਪਸਲੀਆਂ 'ਤੇ, ਪੱਟ 'ਤੇ, ਆਪਣਾ ਗਿੱਟੇ 'ਤੇ, ਠੀਕ ਹੈ ਕਿ ਨਹੀਂ, ਬਹੁਤ ਬੁਰੀ ਤਰ੍ਹਾਂ ਮੈਨੂੰ।
ਹੂੰ। ਹੂੰ।
ਅਤੇ ਐਂ ਸੀ ਵੀ ਜੇ ਕਿ ਮੇਰੇ ਹੋਰ ਉਹੋ ਜਿਹੀ ਜਗ੍ਹਾ 'ਤੇ ਸੱਟ ਵੱਜ ਜਾਂਦੀ, ਮੇਰੇ ਸਿਰ 'ਚ ਵੱਜ ਸਕਦੀ ਸੀ ਅਤੇ ਉਸ ਨਾਲ ਬੰਦੇ ਦੀ ਬਹੁਤ
ਲੱਗਦਾ ਨਹੀਂ ਇਹ ਗਊ ਸੈਸ ਆਪਾਂ ਹਰ ਜਗ੍ਹਾ ਤੇ ਦਿੰਨੇ ਆ?
ਦਿੰਦੇ ਹਾਂ ਜੀ, ਪਰ ਉਹਦਾ ਕੋਈ ਫਾਇਦਾ ਨਹੀਂ। ਦੇਖੋ, ਮੈਂ ਹੁਣ ਡਿਊਟੀ 'ਤੇ ਵੀ ਜਾਂਦਾ ਵਾਂ, ਮੇਨ ਸੜਕਾਂ 'ਤੇ ਜਾਈਦਾ, ਉੱਥੇ ਢੱਠੇ ਖੜ੍ਹੇ ਨੇ, ਲੜਦੇ ਨੇ, ਇੱਕ ਦੂਜੇ ਦੇ ਵਿੱਚ ਵੱਜਦੇ ਨੇ ਅਤੇ ਉੱਥੇ ਵੀ ਨੁਕਸਾਨ। ਪਿੱਛੇ ਜਿਹੇ ਵੀ ਇੱਕ ਇੱਥੇ ਐਕਸੀਡੈਂਟ ਹੋਇਆ ਸੀ, ਉਹ ਵੀ ਗਊ ਇਹਦੇ ਕਰਕੇ ਹੋਇਆ, ਅਵਾਰਾ ਪਸ਼ੂਆਂ ਕਰਕੇ ਹੀ ਹੋਇਆ। ਉਹਦੀ ਡੈਥ ਵੀ ਹੋ ਗਈ ਸੀ।
ਤੁਹਾਡੀ ਸਿਹਤ ਠੀਕ ਹੈ ਹੁਣ?
ਮੇਰੀ ਸਿਹਤ ਹਾਂ ਕੁਛ ਠੀਕ ਹੈ, ਮੈਂ ਅਜੇ ਐਕਸਰੇ ਕਰਾ ਕੇ ਆਉਣੇ ਨੇ। ਮੇਰੇ ਇੱਥੇ ਪਸਲੀਆਂ 'ਤੇ ਅਤੇ ਪੱਟ 'ਤੇ ਇੱਥੇ ਜ਼ਿਆਦਾ।
ਤੁਹਾਡੇ ਘਰ ਦੇ ਵੀ ਠੀਕ ਨੇ? ਕਿਉਂਕਿ ਉਹਨਾਂ ਨੂੰ ਵੀ ਗੇਰਿਆ ਸੀਗਾ।
ਹਾਂ, ਉਹ ਘਰ ਦੇ ਬਾਹਰ ਨਿਕਲ ਕੇ ਉਹ ਛਡਾਣ ਗਏ ਨੇ। ਉਹਨਾਂ ਮਾੜਾ ਜਿਹਾ ਇਸ਼ਾਰਾ ਜਿਹਾ, ਮਤਲਬ ਦਬਕਾ ਜਿਹਾ ਉਹਨੂੰ ਮਾਰਿਆ ਅਤੇ ਉਹ ਉਹਦੇ ਦੁਆਲੇ ਹੋ ਗਈ। ਪੜੋਸੀ ਆਇਆ ਵਿਚਾਰਾ ਮੁੰਡਾ ਅਤੇ ਉਹ ਡਾਂਗ ਲੈ ਕੇ ਆਇਆ, ਉਹਨੇ ਭਜਾਇਆ ਅਤੇ ਉਹਦੇ ਵੀ ਜਾਂਦੀ ਜਾਂਦੀ ਉਹਦੇ ਵੀ ਮਰ ਗਈ।
ਹੂੰ।
ਉਹਦੇ ਵੀ ਜਿਹੜੇ ਨੇ ਗੋਡੇ ਜਿਹੜੇ ਨੇ ਉਹ ਛਿੱਲੇ ਹੋਏ ਨੇ ਸਾਰੇ ਦੇ ਸਾਰੇ। ਉਹ ਵਿਚਾਰਾ ਪੱਟੀ ਕਰਾਉਣ ਗਿਆ ਹੁਣ।
ਠੀਕ ਹੈ।
ਬਹੁਤ ਬੁਰਾ ਹਾਲ ਆ। ਸਰਕਾਰ ਨੂੰ ਇਹਦਾ ਜਿਹੜਾ ਉਹ ਇੰਤਜ਼ਾਮ ਕਰਨਾ ਚਾਹੀਦਾ।
ਠੀਕ।
ਪਰਮਜੀਤ ਸਿੰਘ ਜੀ।
ਪਰਮਜੀਤ ਸਿੰਘ ਜੀ, ਕਿਵੇਂ ਕਹਾਣੀ ਵਾਪਰੀ ਹੈ ਸਾਰੀ ਇਹ?
ਮੈਂ ਸਰ ਜੀ ਰਾਤੀ ਬੇਟੇ ਦੀ ਦੁਕਾਨ ਤੋਂ ਸਰ 10:15 ਵਜੇ ਆਇਆ।
ਹੂੰ।
ਆ ਕੇ ਮੈਂ ਆਪਣੇ ਘਰ ਦੇ ਗੇਟ ਮੂਹਰੇ ਮੋਟਰਸਾਈਕਲ ਖੜ੍ਹਾ ਕੀਤਾ, ਮੋਟਰਸਾਈਕਲ ਸਟਾਰਟ ਹੀ ਸੀ ਅਤੇ ਮੇਰੀ ਬੈਕ ਸਾਈਡ ਤੋਂ ਗਊ ਇੱਕ ਜਿਹੜੀ ਉਹ ਭੱਜੀ ਆਈ ਆ।
ਹੂੰ। ਹੂੰ।
ਆਉਂਦਿਆਂ ਮੇਰੇ ਕੋਲ ਆ ਕੇ ਮੈਨੂੰ ਮੂੰਹ ਜਿਹਾ ਮਾਰਿਆ ਅਤੇ ਮੈਂ ਕਿਹਾ ਚਲੋ ਵੈਸੇ ਹੁੰਦਾ ਵੀ ਆਮ ਪਸ਼ੂ ਜਿਹੜਾ, ਮੈਂ ਚਲੋ ਮੈਂ ਉਹਨੂੰ ਪੁਚਕਾਰ ਕੇ ਅਤੇ ਮੈਂ ਚਲੋ ਚਲੀ ਜਾਏਗੀ।
ਹੂੰ।
ਉਹ ਮੇਰੇ ਪਿੱਛੇ ਹੀ ਪੈ ਗਈ ਆ ਅਤੇ ਉਹ ਆਵਾਜ਼ਾਂ ਵੀ ਹੋਰ ਹੀ ਤਰ੍ਹਾਂ ਦੀਆਂ ਕੱਢ ਰਹੀ ਸੀ, ਜਿਵੇਂ ਵੀ ਹਲਕੀ ਹੋਈ ਆ।
ਹੂੰ। ਹੂੰ।
ਅਤੇ ਉਹ ਮੈਂ ਮੋਟਰਸਾਈਕਲ 'ਤੇ ਚਾਰ ਚੁਫੇਰੇ ਘੁੰਮਦਾ ਰਿਹਾ ਮੈਂ, ਉਹ ਮੇਰੇ ਮਗਰ ਮਗਰ ਘੁੰਮਦੀ ਰਹੀ ਆ।
ਹੂੰ।
ਫਿਰ ਮੋਟਰਸਾਈਕਲ ਮੇਰਾ ਗਿਰ ਗਿਆ ਅਤੇ ਮੈਨੂੰ ਠੁੱਡਾ ਵੱਜਾ ਅਤੇ ਮੈਂ ਵੀ ਗਿਰ ਗਿਆ ਅਤੇ ਉਹ ਮੇਰੇ ਉੱਪਰ ਹੀ ਚੜ੍ਹ ਗਈ ਆ।
ਹੂੰ।
ਉੱਪਰ ਚੜ੍ਹ ਕੇ ਉਹਨੇ ਚਾਰੇ ਲੱਤਾਂ ਨਾਲ ਮੈਨੂੰ ਪੂਰੀ ਤਰ੍ਹਾਂ ਲਤਾੜਿਆ।
ਹੂੰ।
ਮੇਰੀਆਂ ਇੱਥੇ ਪਸਲੀਆਂ 'ਤੇ, ਪੱਟ 'ਤੇ, ਆਪਣਾ ਗਿੱਟੇ 'ਤੇ, ਠੀਕ ਹੈ ਕਿ ਨਹੀਂ, ਬਹੁਤ ਬੁਰੀ ਤਰ੍ਹਾਂ ਮੈਨੂੰ।
ਹੂੰ। ਹੂੰ।
ਅਤੇ ਐਂ ਸੀ ਵੀ ਜੇ ਕਿ ਮੇਰੇ ਹੋਰ ਉਹੋ ਜਿਹੀ ਜਗ੍ਹਾ 'ਤੇ ਸੱਟ ਵੱਜ ਜਾਂਦੀ, ਮੇਰੇ ਸਿਰ 'ਚ ਵੱਜ ਸਕਦੀ ਸੀ ਅਤੇ ਉਸ ਨਾਲ ਬੰਦੇ ਦੀ
ਲੱਗਦਾ ਨਹੀਂ ਇਹ ਗਊ ਸੈਸ ਆਪਾਂ ਹਰ ਜਗ੍ਹਾ ਤੇ ਦਿੰਨੇ ਆ?
ਦਿੰਦੇ ਹਾਂ ਜੀ, ਪਰ ਉਹਦਾ ਕੋਈ ਫਾਇਦਾ ਨਹੀਂ। ਦੇਖੋ, ਮੈਂ ਹੁਣ ਡਿਊਟੀ ਤੇ ਵੀ ਜਾਂਦਾ ਵਾਂ, ਮੇਨ ਸੜਕਾਂ ਤੇ ਜਾਈਦਾ, ਉੱਥੇ ਢੱਠੇ ਖੜ੍ਹੇ ਨੇ, ਲੜਦੇ ਨੇ, ਇੱਕ ਦੂਜੇ ਦੇ ਵਿੱਚ ਵੱਜਦੇ ਨੇ ਅਤੇ ਉੱਥੇ ਵੀ ਨੁਕਸਾਨ। ਪਿੱਛੇ ਜਿਹੇ ਵੀ ਇੱਕ ਇੱਥੇ ਐਕਸੀਡੈਂਟ ਹੋਇਆ ਸੀ, ਉਹ ਵੀ ਗਊ ਇਹਦੇ ਕਰਕੇ ਹੋਇਆ, ਅਵਾਰਾ ਪਸ਼ੂਆਂ ਕਰਕੇ ਹੀ ਹੋਇਆ।
ਤੁਹਾਡੀ ਸਿਹਤ ਠੀਕ ਹੈ ਹੁਣ?
ਸੀ। ਮੇਰੀ ਸਿਹਤ, ਹਾਂ, ਕੁਛ ਠੀਕ ਹੈ। ਮੈਂ ਅਜੇ ਐਕਸਰੇ ਕਰਾ ਕੇ ਆਉਣੇ ਨੇ। ਮੇਰੇ ਇੱਥੇ ਪਸਲੀਆਂ ਤੇ ਤੇ ਪੱਟ ਤੇ।
ਤੁਹਾਡੇ ਘਰ ਦੇ ਵੀ ਠੀਕ ਨੇ? ਕਿਉਂਕਿ ਉਹਨਾਂ ਨੂੰ ਵੀ ਗੇਰਿਆ ਸੀਗਾ।
ਉਹ ਘਰ ਦੇ ਆ, ਘਰ ਦੇ ਬਾਹਰ ਨਿਕਲ ਕੇ ਉਹ ਛਡਾਣ ਗਏ ਨੇ। ਉਹਨਾਂ ਮਾੜਾ ਜਿਹਾ ਇਸ਼ਾਰਾ ਜਿਹਾ, ਮਤਲਬ ਦਬਕਾ ਜਿਹਾ ਉਹਨੂੰ ਮਾਰਿਆ ਤੇ ਉਹ ਉਹਦੇ ਦੁਆਲੇ ਹੋ ਗਈ। ਪੜੋਸੀ ਆਇਆ ਵਿਚਾਰਾ ਮੁੰਡਾ ਤੇ ਉਹ ਡਾਂਗ ਲੈ ਕੇ ਆਇਆ, ਉਹਨੇ ਭਜਾਇਆ ਤੇ ਉਹਦੇ ਵੀ ਜਾਂਦੀ ਜਾਂਦੀ ਉਹਦੇ ਵੀ ਮਰ ਗਈ। ਉਹਦੇ ਵੀ ਜਿਹੜੇ ਨੇ ਗੋਡੇ ਜਿਹੜੇ ਨੇ ਉਹ ਛਿੱਲੇ ਹੋਏ ਨੇ ਸਾਰੇ ਦੇ ਸਾਰੇ। ਉਹ ਵਿਚਾਰਾ ਪੱਟੀ ਕਰਾਉਣ ਗਿਆ ਹੁਣ।
ਠੀਕ ਹੈ।
ਬਹੁਤ ਬੁਰਾ ਹਾਲ ਆ। ਸਰਕਾਰ ਨੂੰ ਇਹਦਾ ਜਿਹੜਾ ਉਹ ਇੰਤਜ਼ਾਮ ਕਰਨਾ ਚਾਹੀਦਾ।
ਠੀਕ।